ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੁਲਾਜ਼ਮ ਮਸਲੇ ਦੇ ਵਿੱਚ ਗੱਲ ਕਰਦੇ ਹਾਂ ਅੱਠਵੇਂ Pay commission ਨਾਲ ਜੁੜੇ ਲੱਖਾਂ ਮੁਲਾਜ਼ਮਾਂ ਦੇ ਨਾਲ, ਜਿਸ ਨੂੰ ਲੈ ਕੇ ਪਿਛਲੇ ਕਾਫੀ ਸਮੇਂ ਤੋਂ ਚਰਚਾਵਾਂ ਸੀਗੀਆਂ ਕਿ ਕੇਂਦਰ ਸਰਕਾਰ ਵੱਲੋਂ ਕਦੋਂ ਤੋਂ ਆ ਜਿਹੜਾ ਅੱਠਵਾਂ Pay commission ਆ ਜਿਹੜਾ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਅੱਜ ਆ ਜਿਹੜੇ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਵੱਲੋਂ ਆ ਜਿਹੜਾ ਪ੍ਰੈਸ ਕਾਨਫਰੰਸ ਅੱਜ ਦੇ ਵਿੱਚ ਆ ਜਿਹੜੀ ਉਸਦੀ ਜਾਣਕਾਰੀ ਹੈ ਜਿਹੜੀ ਮੀਡੀਆ ਨੂੰ ਦਿੱਤੀ ਗਈ ਆ ਕਿ ਕੇਂਦਰ ਸਰਕਾਰ ਦੀ ਜਿਹੜੀ ਹੋਈ ਕੈਬਨਿਟ ਮੀਟਿੰਗ ਆ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਜਿਹੜੀ ਰਿਹਾਇਸ਼ 'ਤੇ ਹੋਈ ਆ, ਉਸ ਦੇ ਵਿੱਚ ਮੁਲਾਜ਼ਮਾਂ ਨੂੰ ਜਿਹੜੀ ਮੁਲਾਜ਼ਮ ਪੈਨਸ਼ਨਰਾਂ ਨੂੰ ਜਿਹੜਾ ਅੱਠਵਾਂ Pay commission ਆ ਜਿਹੜਾ ਇਸ ਨੂੰ ਲੈ ਕੇ ਜਿਹੜੀ ਉਹਨਾਂ ਵੱਲੋਂ ਚਰਚਾ ਹੋਈ ਆ ਅਤੇ ਉਸ ਦੇ ਵਿੱਚ ਆ ਜਿਹੜੀ ਅੱਠਵਾਂ Pay commission ਬਿਠਾਉਣ ਨੂੰ ਲੈ ਕੇ ਜਿਹੜੀ ਮਨਜ਼ੂਰੀ ਆ ਉਹ ਦਿੱਤੀ ਗਈ ਆ। ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜਾ ਪਿਛਲਾ Pay commission ਸੀਗਾ ਜਿਹੜਾ ਦੋ ਹਜ਼ਾਰ ਸੋਲਾਂ ਤੋਂ ਲਾਗੂ ਹੋਇਆ ਸੀਗਾ ਅਤੇ ਜਿਸ ਦੀ ਮਿਆਦ ਸੀਗੀ ਦੋ ਹਜ਼ਾਰ ਛੱਬੀ ਦੇ ਵਿੱਚ ਆ ਜਿਹੜੀ, ਜਾਣੀ ਕਿ ਦਸ ਸਾਲ ਦੇ ਲਈ ਆ ਜਿਹੜਾ ਉਹ ਸੱਤਵਾਂ Pay commission ਸੀਗਾ ਕੇਂਦਰ ਸਰਕਾਰ ਵੱਲੋਂ ਲਾਗੂ ਕੀਤਾ ਗਿਆ ਸੀਗਾ ਅਤੇ ਇਸ ਦੀ ਮਿਆਦ ਦੋ ਹਜ਼ਾਰ ਛੱਬੀ ਦੇ ਵਿੱਚ ਆ ਜਿਹੜੀ ਪੂਰਨ ਪੂਰੀ ਹੋ ਰਹੀ ਆ। ਸੋ ਉਸ ਤੋਂ ਪਹਿਲਾਂ ਜਿਹੜਾ ਕੇਂਦਰ ਸਰਕਾਰ ਵੱਲੋਂ ਆ ਜਿਹੜਾ ਆਪਣਾ Pay commission ਆ ਜਿਹੜਾ ਗਠਿਤ ਕਰਨ ਦੀ ਆ ਜਿਹੜੀ ਉਹ ਮਨਜ਼ੂਰੀ ਆ ਜਿਹੜੀ ਦਿੱਤੀ ਗਈ ਆ, ਜਿਸ ਦੇ ਵਿੱਚ ਇੱਕ ਚੇਅਰਮੈਨ ਅਤੇ ਦੋ ਉਸਦੇ ਜਿਹੜੇ ਮੈਂਬਰ ਨੇਗੇ ਉਹਨਾਂ ਨੂੰ ਜਲਦੀ ਆ ਜਿਹੜੀ ਅਪਾਇੰਟਮੈਂਟ ਆ ਜਿਹੜੀ ਇਸ ਦੇ ਵਿੱਚ ਆ ਜਿਹੜੀ ਮਿਲ ਜਾਣੀ ਆ। ਸੋ ਇਹ ਵੱਡੀ ਅਪਡੇਟ ਪੰਜਾਬ ਦੇ ਲਈ ਵੀ ਆ, ਮੁਲਾਜ਼ਮਾਂ ਲਈ ਬਹੁਤ ਚਰਚਾਵਾਂ ਸੀਗੀਆਂ ਕਿ ਅਗਲਾ Pay commission ਲੱਗਣਾ ਜਾਂ ਨਹੀਂ ਲੱਗਣਾ। ਇਸ ਦੇ ਲਈ ਇਸ ਦੇ ਨਾਲ ਹੀ ਆ ਜਿਹੜਾ ਸਟੇਟ ਦੇ ਵਿੱਚ ਵੀ ਆ ਜਿਹੜਾ ਹੁਣ ਅਗਲੇ Pay commission ਦੇ ਲਈ ਆ ਜਿਹੜਾ ਰਾਹ ਹੈਗਾ ਉਹ ਪੱਧਰਾ ਹੋ ਗਿਆ। ਹੁਣ ਪੰਜਾਬ ਦੇ ਮੁਲਾਜ਼ਮਾਂ ਦਾ ਜਿਹੜੇ ਨਿਗਾਹ ਗਈ ਉਹ ਪੰਜਾਬ ਸਰਕਾਰ ਵੱਲ ਉਸ 'ਤੇ ਟੇਕ ਹੋਵੇਗੀ, ਕਦੋਂ ਪੰਜਾਬ ਸਰਕਾਰ ਆ ਜਿਹੜਾ ਅਗਲਾ Pay commission ਆ ਜਿਹੜੀ ਉਹ ਬਿਠਾਉਂਦੀ ਆ। ਸੋ ਲੱਖਾਂ ਮੁਲਾਜ਼ਮ ਪੈਨਸ਼ਨ ਜਿਹੜੇ ਦੇਖ ਰਹੇ ਸੀਗੇ, ਹੁਣ ਅਗਲਾ ਫਿਟਮੈਂਟ ਟੇਬਲ ਅਤੇ ਅਗਲੀਆਂ ਚਰਚਾਵਾਂ ਨੇ ਜਿਹੜੀਆਂ ਉਸ ਨੂੰ ਲੈ ਕੇ ਆ ਜਿਹੜਾ ਜ਼ੋਰ ਫੜ ਲੈਣਗੀਆਂ ਕਿ ਅਗਲੇ Pay commission ਦੇ ਵਿੱਚ ਆ ਕੀ ਕੀ ਪ੍ਰਾਪਤੀਆਂ ਨੇ ਜਿਹੜੀਆਂ ਮੁਲਾਜ਼ਮਾਂ ਨੂੰ ਕਿਸ ਕਿਸ ਟੇਬਲ ਦੇ ਨਾਲ ਫਿਟਮੈਂਟ ਦੇ ਨਾਲ ਕੇਂਦਰ ਵੱਲੋਂ ਉਸ ਨੂੰ ਤੈਅ ਕੀਤਾ ਜਾਂਦਾ, ਉਸ ਨੂੰ ਤੋਂ ਅੱਗੇ ਹੀ ਆ ਜਿਹੜੀਆਂ ਸਟੇਟ ਗੌਰਮੈਂਟਾਂ ਨੇ ਜਿਹੜੀਆਂ ਲਾਗੂ ਕਰਦੀਆਂ ਨੇ। ਬੇਸ਼ੱਕ ਇੱਥੇ ਗੱਲ ਕਰ ਲਈਏ ਪੰਜਾਬ ਦੇ ਵਿੱਚ ਹੁਣ ਛੇਵਾਂ Pay commission ਆ ਜਿਹੜਾ ਮੁਲਾਜ਼ਮਾਂ ਨੂੰ ਉਹ ਦੋ ਹਜ਼ਾਰ ਇੱਕੀ ਦੇ ਵਿੱਚ ਆ ਕੇ ਆ ਜਿਹੜਾ ਉਹ ਮਿਲਿਆ ਸੀਗਾ ਇੱਕ ਇੱਕ ਸੋਲਾਂ ਤੋਂ, ਪਰ ਜਿਸ ਦਾ ਬਕਾਇਆ ਸਾਢੇ ਪੰਜ ਸਾਲ ਦਾ ਹਜੇ ਵੀ ਆ ਜਿਹੜਾ, ਕਿਉਂਕਿ ਉਦੋਂ ਇੱਕ ਇੱਕ ਸੋਲਾਂ ਤੋਂ ਆ ਜਿਹੜਾ Pay commission ਤੁਰੰਤ ਤੋਂ ਆ ਜਿਹੜਾ ਲਾਗੂ ਨਹੀਂ ਹੋਇਆ, ਦੋ ਹਜ਼ਾਰ ਇੱਕੀ ਦੇ ਵਿੱਚ ਆ ਕੇ ਆ ਜਿਹੜਾ ਪੰਜਾਬ ਸਰਕਾਰ ਦੇ ਸਰਕਾਰ ਵੱਲੋਂ ਸੀਗਾ ਜਿਹੜਾ ਲਾਗੂ ਕੀਤਾ ਗਿਆ। ਉਸ ਦੇ ਦੌਰਾਨ ਕਾਫੀ ਲੰਮਾ ਸਮਾਂ ਹੋਣ ਕਾਰਨ ਆ ਜਿਹੜੇ ਸਾਢੇ ਪੰਜ ਸਾਲ ਦਾ ਹੈਗਾ ਏਰੀਅਰ ਆ ਜਿਹੜਾ ਹਜੇ ਵੀ ਲੱਖਾਂ ਕਰੋੜਾਂ ਦਾ ਜਿਹੜਾ ਸਰਕਾਰ ਵੱਲ ਆ ਜਿਹੜਾ ਤਕਰੀਬਨ ਚੌਦਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਸਰਕਾਰ ਵੱਲ ਆ ਜਿਹੜਾ ਡੀ ਏ ਦਾ ਅਤੇ ਬਕਾਏ ਦਾ ਗਾ ਸਰਕਾਰ ਵੱਲ ਬਣਦਾ ਗਾ, ਉਸ ਨੂੰ ਲੈ ਕੇ ਵੀ ਆ ਮੁਲਾਜ਼ਮ ਪੰਜਾਬ ਦੇ ਜਿਹੜੇ ਲਗਾਤਾਰ ਸਰਕਾਰ ਨਾਲ ਜਿਹੜੀ ਗੱਲਬਾਤ ਆ ਇਸ ਦੌਰ 'ਤੇ ਚੱਲ ਰਹੇ ਨੇ। ਕੋ ਹਾਈ ਕੋਰਟ ਦੇ ਵਿੱਚ ਵੀ ਜਿਹੜਾ ਇਸ ਦਾ ਕੇਸ ਨੇ ਜਿਹੜੇ ਪੈਨਸ਼ਨਰਾਂ ਵੱਲੋਂ, ਮੁਲਾਜ਼ਮਾਂ ਵੱਲੋਂ ਜਿਹੜੇ ਲਾਗੂ ਨੇਗੇ, ਜਿਹੜੇ ਕਰਾਉਣ ਦੇ ਲਈ ਆ ਜਿਹੜੇ ਕੀਤੇ ਹੋਏ ਨੇ। ਸੋ ਉਸ ਦੇ ਲਈ ਵੀ ਆ ਜਿਹੜੀ ਬਾਈ ਜਨਵਰੀ ਦੇ ਉੱਤੇ ਕੇਸ ਆ ਜਿਹੜਾ ਪੰਜਾਬ ਸਰਕਾਰ ਦਾ ਲੱਗਿਆ ਹੋਇਆ, ਜਿਸ ਦੇ ਵਿੱਚ ਮੁਲਾਜ਼ਮਾਂ ਨੂੰ ਅੱਗੇ ਕੀ ਮਿਲਦਾ ਅਤੇ ਉਹ ਦੇਖਣ ਵਾਲਾ ਹੋਵੇਗਾ। ਇਹ ਜਾਣਕਾਰੀ ਸਾਰੇ ਮੁਲਾਜ਼ਮਾਂ ਦੇ ਨਾਲ ਜੁੜੀ ਹੋਈ ਸੀਗੀ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇਗੀ ਅਤੇ ਜੇਕਰ ਤੁਹਾਨੂੰ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਵੀਡੀਓ ਨੂੰ ਲਾਈਕ ਅਤੇ ਆਪਣੇ ਕਮੈਂਟ ਆ ਜਿਹੜੇ ਉਹ ਜ਼ਰੂਰ ਕਰਨੇ। ਸੋ ਸਾਰਿਆਂ ਦਾ ਇਸ ਵੀਡੀਓ ਦੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।